ਇਹ ਤਸਵੀਰਾਂ ਜ਼ਿਲ੍ਹਾ ਕਪੂਰਥਲਾ ਦੇ ਹਲਕਾ ਫਗਵਾੜਾ ਦੀਆਂ ਨੇ ਜਿੱਥੇ ਉਸ ਸਮੇਂ ਫਗਵਾੜਾ ਦੇ ਮੇਨ ਬਾਜ਼ਾਰ ਅਤੇ ਪੂਰੇ ਇਲਾਕੇ ਦੇ ਵਿੱਚ ਹਾਹਾਕਾਰ ਮੱਚ ਗਈ ਜਦੋਂ ਬੀਤੀ ਰਾਤ ਇੱਕ ਨੌਜਵਾਨ ਗੁਰੂ ਘਰ ਦੇ ਵਿੱਚ ਦਾਖਲ ਹੋ ਜਾਂਦਾ ਦੱਸਿਆ ਜਾ ਰਿਹਾ ਹੈ ਕਿ ਨੌਜਵਾਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਅਦਬੀ ਕਰਨ ਦੀ ਫਰਾਕ ਵਿੱਚ ਆਇਆ ਸੀ ਜੋ ਕਿ ਨਿਹੰਗ ਸਿੰਘਾਂ ਦੇ ੱਤੇ ਚੜ ਜਾਂਦਾ ਹੈ ਅਤੇ ਫਿਰ ਨਿਹੰਗ ਸਿੰਘ ਉਸ ਨੂੰ ਕਾਬੂ ਕਰ ਲੈਂਦੇ ਨੇ ਤੇ ਉਸ ਦੀ ਵੀਡੀਓ ਬਣਾਉਂਦੇ ਨੇ ਉਸ ਵੀਡੀਓ ਦੇ ਵਿੱਚ ਨੌਜਵਾਨ ਨੇ ਜੋ ਕਿਹਾ ਉਹ ਹੈਰਾਨ ਕਰਕੇ ਰੱਖ ਦੇਣ ਵਾਲਾ ਹੈ ਪਹਿਲਾਂ ਦੇਖੋ ਇਹ ਪੂਰਾ ਵੀਡੀਓ ਫਿਰ ਦੱਸ ਦਿਆਂ ਅੱਗੇ ਹਾਂਜੀ ਸੁਖੀ ਨੇ ਮੈਨੂੰ ਇਹ ਕਿਆ ਸੀਗਾ ਸੁਖੀ ਤੱਕ ਤੁਸੀਂ ਸੀਗੇ ਸੁਖੀ ਕਿਹਾ ਮੈਨੂੰ ਇਹ ਕਿਆ ਸੀਗਾ ਕਿ ਬਾਅਦ ਚ ਜਾ ਕੇ ਜੋ ਕਰੇਗਾ ਆਪਣੇ ਲਈ ਕਰੇਗਾ ਜੋ ਜੋ ਜਾਨ ਬਚਾਏਗਾ ਆਪਣੀ ਬਚਾਏਗਾ ਹੂੰ ਜੋ ਜਾਨ ਬਚਾਏਗਾ ਸਾਡੇ ਤੋਂ ਆਪਣੀ ਬਚਾਏਗਾ ਵੀ ਪੈਸੇ ਤੈਨੂੰ ਮੈਂ ਪੈਸੇ ਲੈਣੇ ਸੁਖੀ ਨੇ ਆਹੋ ਕਿੰਨੇ ਪੈਸੇ ਕੀਤੇ ਸੁਖੀ ਨਾਲ 200 400 2000 ਰੁਪਿਆ ਸੀਗਾ 2-3000 2-3000 ਹੂੰ ਤੇ ਕੀ ਕਰਨਾ ਕੀ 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 ਸੁਖੀ ਨੇ ਕੀ ਕਰਨਾ ਉੱਤੇ ਜਾ ਕੇ ਉਥੇ ਲੱਗੀ ਬੈਠੀ ਔਰ ਇਹ ਸਭ ਫਲਾਣਾ ਫੁੱਟਾ ਫੁੱਟਾ ਸਿੱਧਾ ਕਰਨ ਨੂੰ ਕੈਸੀ ਗਾ ਲੇਕਿਨ ਕੀਤਾ ਹੀ ਪਾਜੀ ਮੈਂ ਇਹ ਹੈ ਨਹੀਂ ਮੰਨਦਾਰਾ ਮੈਂ ਠੀਵਾ ਬਸ ਹੀ ਰਹਿ ਗਿਆ ਮੈਂ ਕੀਤਾ ਨਹੀਂ ਸੁਖੀ ਨੇ ਕਹਿੰਦੇ ਜੇ ਪੰਗੇ ਲੈਣੇ ਆ ਪੰਗੇ ਲੈਣੇ ਆ ਬਾਣੀ ਨਾਲ ਆਹੋ ਨਹੀਂ ਬਾਣੀ ਨਾਲ ਕੀ ਉਹ ਪਾਣੀ ਪਾੜਨਾ ਹੈ ਆਹੋ ਪਾੜਨ ਵਾਸਤੇ ਕਿਹਾ ਸੀ ਕੀ ਆਹੋ ਇਹ ਇਹ ਚੀਜ਼ਾਂ ਹੁਣ ਉਲਟਾ ਹੋਰ ਉਹ ਤੁਸੀਂ ਸੋਚੀ ਸਕਦੇ ਕੀ ਕੀ ਕਿਆ ਸੀਗਾ 10 10 ਫਿਰ ਸਾਨੂੰ 10 ਰਵੇ ਨਾ ਉਲਟਾ ਉਲਟਾ ਲਿਖਣ ਨੂੰ ਵੀ ਕਿਆ ਸੀਗਾ ਕੀ ਲਿਖਣਾ ਸੀ ਤੁਹਾਨੂੰ ਪਤਾ ਹੈ ਉਹੀ ਗੱਲਾਂ ਔਰ ਉਤਰੀ ਉਤਰੀ ਇਹ ਸਭ ਚੀਜ਼ਾਂ ਇਹ ਸਭ ਚੀਜ਼ਾਂ ਕਰਨ ਨੂੰ ਕਿਆ ਸੀਗਾ ਨਕੀ ਤਨੀਵਾ ਜੀ ਵੇਗੁਨਾ ਸੀਗਾ ਬਸ ਇਹ ਹਾਂ ਦੱਸਦੀ ਏ ਕਿ ਨੌਜਵਾਨ ਨੂੰ ਸੋਧਾ ਲਗਾਉਣ ਤੋਂ ਪਹਿਲਾਂ ਗੁਰੂ ਘਰ ਦੇ ਮੁਲਾਜ਼ਮ ਵੱਲੋਂ ਵੀਡੀਓ ਬਣਾਈ ਗਈ ਸੀ ਸੂਤਰਾਂ ਦੇ ਹਵਾਲੇ ਤੋਂ ਦੱਸਿਆ ਜਾ ਰਿਹਾ ਕਿ ਜਿਸ ਤੋਂ ਬਾਅਦ ਗੁੱਸੇ ਵਿੱਚ ਆਈਆਂ ਸੰਗਤਾਂ ਅਤੇ ਨਿਹੰਗ ਸਿੰਘਾਂ ਨੇ ਨੌਜਵਾਨ ਦਾ ਸੋਧਾ ਲਗਾ ਦਿੱਤਾ ਤੇ ਜਿਸ ਦੌਰਾਨ ਨੌਜਵਾਨ ਦੀ ਮੌਕੇ ਤੇ ਹੀ ਮੌਤ ਹੋ ਗਈ ਇਸ ਘਟਨਾ ਨੂੰ ਦੇਖਦੇ ਹੋਏ ਪ੍ਰਸ਼ਾਸਨ ਵੱਲੋਂ ਭਾਰੀ ਪੁਲਿਸ ਫੋਰਸ ਗੁਰੂ ਘਰ ਵਿਖੇ ਤਾਇਨਾਤ ਕਰ ਦਿੱਤੀ ਗਈ ਹੈ। ਜਲੰਧਰ ਫਗਵਾੜਾ ਅਤੇ ਕਪੂਰਥਲਾ ਦੇ ਆਲਾ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਸਨ। ਦੂਜੇ ਪਾਸੇ ਇਸ ਘਟਨਾ ਬਾਬਤ ਨਹਿنگ ਸਿੰਘਾਂ ਦਾ ਕੀ ਕਹਿਣਾ ਹੈ ਉਹ ਵੀ ਸੁਣੋ। ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਮੰਗੂ ਮਟ ਮੇਰਾ ਪੁੱਤ ਹੀ ਆ ਤੇ ਇਹ ਆਇਆ ਸੀ ਕਿਸੇ ਕੰਮ ਇੱਥੇ ਠੀਕ ਆ ਇਹ ਰਾਤ ਉਰੇ ਰੁਕ ਗਿਆ ਹਨੇਰਾ ਹੋ ਗਿਆ ਹੁਣ ਗੁਰਦੁਆਰੇ ਰੁਕ ਗਿਆ ਜੇ ਜਦੋਂ ਉਹ ਬੰਦਾ ਆਇਆ ਬੇਆਦਬੀ ਕਰਨ ਬੇਆਦਬੀ ਕਰਨ ਆਇਆ ਇਹਨੇ ਪੁੱਛਿਆ ਉਹਨੂੰ ਵੀ ਭਾਈ ਤੂੰ ਕੀ ਚੱਕਰ ਆ ਕਿਵੇਂ ਆ ਉਹ ਕਹਿੰਦਾ ਵੀ ਮੈਨੂੰ ਪੈਸੇ ਦਿੱਤੇ ਗਏ ਆ 3-4000 ਰੁਪਇਆ ਠੀਕ ਆ ਫਿਰ ਇਹਨੇ ਪਿਆਰ ਨਾਲ ਕਈ ਵਾਰ ਪੁੱਛਿਆ ਵੀ ਉਹਨੂੰ ਭਾਈ ਤੂੰ ਦੱਸ ਦੇ ਉਹਦਾ 9-10 ਬੰਦੇ ਦਾ ਨਹੀਂ ਦੱਸਿਆ ਇਹ ਬੰਦਾ ਇਹੀ ਕਹੀ ਗਿਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਠੀਕ ਆ ਤੁਹਾਡੀ ਬਾਣੀ ਗਲਤ ਆ ਸਾਡੀ ਬਾਣੀ ਸਹੀ ਆ ਜਨ ਕੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀਗਾ ਜਦੋਂ ਗੁਰੂ ਗ੍ਰੰਥ ਸਾਹਿਬ ਜੀ ਨੂੰ ਗਲਤ ਕਹਿੰਦਾ ਸੀ ਉਹਨੂੰ ਗੁੱਸਾ ਚੜਿਆ ਕਿ ਨੈਤਰੀਏ ਜੇ ਕਿਸੇ ਦੇ ਧਰਮ ਨੂੰ ਕੋਈ ਗਲਤ ਕਹੋਗਾ ਉਹ ਮੂੰਹ ਤੇ ਹੀ ਗਲਤ ਬੋਲਣ ਲੱਗ ਗਿਆ ਜਦੋਂ ਗਲਤ ਬੋਲਣ ਲੱਗਿਆ ਉਹਨੂੰ ਗੁੱਸਾ ਚੜ ਗਿਆ ਠੀਕ ਹੈ ਕਿ ਨਹੀਂ ਇਹ ਗੱਲ ਆ ਵੀ ਕੋਈ ਵੀ ਬੰਦਾ ਕਿਸੇ ਨੂੰ ਗਲਤ ਨਹੀਂ ਕਰਨਾ ਚਾਹੁੰਦਾ ਵਾਰਨਾ ਨਹੀਂ ਜੇ ਉਹ ਸੌਦਾ ਨਹੀਂ ਲਾਉਣਾ ਚਾਹੁੰਦਾ ਜਦੋਂ ਕਿਸੇ ਦੇ ਧਰਮ ਤੇ ਗੁਰੂ ਗ੍ਰੰਥ ਸਾਹਿਬ ਜੀ ਤੇ ਅਟੈਕ ਕਰਦਾ ਵਾ ਤਾਂ ਬੰਦੇ ਨੂੰ ਜਦੋਂ ਅੱਕ ਜਾਂਦਾ ਫੇਰੇ ਇਹ ਕ ਸਟੇਪ ਚੱਕਦਾ ਨਹੀਂ ਮਤਾ ਕੋਈ ਨਹੀਂ ਚੱਕਦਾ ਬਿਲਕੁਲ ਨਿਆਂ ਸਿੰਘਾਂ ਨੇ ਬੀਅਦਵੀ ਦੀ ਜਿਹੜੀ ਨੇ ਕੋਸ਼ਿਸ਼ ਬੰਦੇ ਨੇ ਕੀਤੀ ਹੈ ਅਣਜਾਣ ਬੰਦੇ ਨੇ ਹਾਂਜੀ ਨਿਆਂ ਸਿੰਘਾਂ ਨੇ ਸੌਦਾ ਲਗਾਤਾ ਲਗਾਤਾ ਜੀ ਦਿਨ ਰਾਤ ਦੀ ਗੱਲ ਆ ਦੋ ਤਿੰਨ ਵੱਜ ਚੁੱਕੇ ਆ ਹੁਣ ਦਿਨ ਚੜ ਚੁੱਕਾ ਆ ਤੁਹਾਨੂੰ ਡਿਮਾਂਡ ਕੀ ਹੈਗੀ ਆ ਮਤਲਬ ਕਿਉਂ ਆਪਾਂ ਰੁਕੇ ਕਿਉਂ ਹੋਏ ਆ ਨਹੀਂ ਰੁਕੇ ਕੋਈ ਗੱਲ ਨਹੀਂ ਡਿਮਾਂਡ ਵੀ ਕੋਈ ਗੱਲ ਨਹੀਂ ਹੈਗੀ ਅਸੀਂ ਇਹ ਕਹਿੰਨੇ ਆ ਵੀ ਸਚਾਈ ਲੋਕਾਂ ਨੂੰ ਪਤਾ ਲੱਗੇ ਵੀ ਗਾਹਾਂ ਤੋਂ ਜਿਹੜਾ ਬੰਦਾ ਹੈ ਗਲਤ ਇਹ ਕੰਮ ਕਰੂਗਾ ਗੁਰੂਗਰਾਜ ਸਾਹਿਬ ਦੀ ਗੱਲ ਕੋਈ ਚਾਕੂਗਾ ਤਾਂ ਉਹਦਾ ਵੀ ਇਲਜ਼ਾਮ ਇਹੀ ਹੋਣਾ ਵਾ ਜਿਹੜਾ ਅੱਜ ਹੋਇਆ ਜਿਹਦਾ ਜਿਹੜਾ ਬੇਅਦਬੀ ਕਰਨ ਆਇਆ ਵਿੱਚ ਕੁਝ ਨਾਨ ਸਿੰਘ ਕਹਿ ਰਹੇ ਨੇ ਵੀ ਜਿਨ੍ਹਾਂ ਨੇ ਸੌਦਾ ਲਗਾਇਆ ਉਹਨਾਂ ਨੂੰ ਰੈਸਟ ਨਹੀਂ ਹੋਣ ਦਿੱਤਾ ਜਾਵੇਗਾ ਉਹਦੇ ਬਾਰੇ ਦੱਸੋ ਥੋੜਾ ਨਹੀਂ ਨਹੀਂ ਰੈਸਟ ਦੇਖੋ ਮੇਰੀ ਗੱਲ ਸੁਣੋ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਅਸੀਂ ਇਹ ਨਹੀਂ ਕਹਿੰਦੇ ਹੈਗੇ ਵੀ ਕੋਈ ਕਾਨੂੰਨ ਨਾਲ ਸੀ ਧੱਕਾ ਕਰਨਾ ਕਾਨੂੰਨ ਨੇ ਆਪਣਾ ਕੰਮ ਕਰਨਾ ਵਾ ਕਿੰਨੇ ਵਜੇ ਦੀ ਜੇ ਨਹੀਂ ਰੈਸਟ ਕਰਨ ਦੇਣਾ ਤਾਂ ਨਹੀਂ ਕਰਨ ਦੇਣਾ ਕਿਉਂ ਜੀ ਬੇਅਦਬੀ ਕੀਤੀ ਹੈ ਜੇ ਕਿ ਬੇਅਦਬੀ ਬੰਦਾ ਕਰਨ ਆਇਆ ਵਾ ਉਹ ਉਹ ਵੀ ਤਾਂ ਗਲਤ ਆ ਨਾ ਇਹ ਕਸਮਦਾ ਤੁਸੀਂ ਮੰਨੋ ਮੰਨੋਗੇ ਕਿ ਨਹੀਂ ਮੰਨੋਗੇ ਇਹ ਗੱਲ ਕੋਈ ਵੀ ਬੰਦਾ ਗੱਲ ਮੈਨੂੰ ਜੇ ਕਿਸੇ ਦੇ ਧਰਮ ਤੇ ਕੋਈ ਅਟੈਕ ਕਰਦਾ ਵਾ ਇਹ ਸੈਲਫ ਡਿਫੈਂਸ ਆ ਜੀ ਇਹ ਜੇ ਹੱਤਿਆ ਨਹੀਂ ਮੰਨੀ ਜਾਣੀ ਹੈਗੀ ਇਹ ਸੈਲਫ ਡਿਫੈਂਸ ਆ ਉਹ ਬੰਦਾ ਬੇਅਦਬੀ ਕਰਨ ਆਇਆ ਸਾਡੇ ਗੁਰੂ ਦੀ ਸਾਡੇ ਗੁਰੂ ਦੇ ਅੰਗ 파ਰਨ ਆਇਆ ਉਹ ਉਹਦੀ ਹੱਤਿਆ ਕਰਨ ਆਇਆ ਜਦੋਂ ਉਹਦੀ ਹੱਤਿਆ ਕਰਨ ਆਇਆ ਸੈਲਫ ਡਿਫੈਂਸ ਦੇ ਵਿੱਚ ਉਹਦੇ ਨਾਲ ਹੋ ਗਿਆ ਠੀਕ ਹੈ ਠੀਕ ਹੈ ਕਿ ਨਹੀਂ ਉਹਦਾ ਸੈਲਫ ਅਡਵਾਂਸ ਆ ਨਾ ਇਹ ਕੋਈ ਵੀ ਮੰਨਿਆ ਜਾਵੇ ਕਾਨੂੰਨ ਵੀ ਇਹ ਗੱਲ ਮੰਨੂਗਾ ਸੈਲਫ ਅਡਵਾਂਸ ਆ ਜੀ ਬਾਕੀ ਕਾਨੂੰਨ ਨੇ ਆਪਣਾ ਕੰਮ ਕਰਨਾ ਨੌਜਵਾਨ ਨੇ ਵੀਡੀਓ ਦੇ ਵਿੱਚ ਇੱਕ ਸੁੱਖੀ ਨਾਂ ਦੇ ਵਿਅਕਤੀ ਦਾ ਨਾਮ ਲਿਆ ਹੈ ਜਿਸ ਨੇ ਨੌਜਵਾਨ ਨੂੰ ਪੈਸੇ ਦੇ ਕੇ ਬੇਅਦਬੀ ਕਰਨ ਲਈ ਗੁਰੂ ਘਰ ਭੇਜਿਆ ਹੈ ਆਖਿਰ ਕੌਣ ਹੈ ਸੁੱਖੀ ਤੇ ਅਜਿਹਾ ਕਰਨ ਪਿੱਛੇ ਹੋਰ ਕਿਸ ਦਾ ਹੱਥ ਹੈ ਤੇ ਕੀ ਮਨਸ਼ਾ ਹੈ ਇਹ ਸਾਰਾ ਕੁਝ ਪੁਲਿਸ ਦੀ ਜਾਂਚ ਤੋਂ ਬਾਅਦ ਹੀ ਸਾਹਮਣੇ ਆ ਸਕਦਾ ਹੈ ਪਰ ਇਹ ਘਟਨਾ ਨੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਇੱਕ ਵਾਰ ਫੇਰ ਸੱਟ ਮਾਰੀ ਹੈ ਬੇਅਦਬੀਆਂ ਘਟਨਾਵਾਂ ਥੰਮਣ ਦਾ ਨਾਮ ਨਹੀਂ ਲੈਦੀਆਂ ਅੱਜ ਦਿਨ ਬੇਅਦਬੀ ਦੀਆਂ ਘਟਨਾਵਾਂ ਸਾਹਮਣੇ ਆ ਰਹੀਆਂ ਨੇ ਸੋ ਇਸ ਬਾਬਤ ਸਿੱਖ ਆਗੂਆਂ ਨੂੰ ਡੂੰਘੇ ਵਿਚਾਰ ਕਰਨੇ ਚਾਹੀਦੇ ਨੇ ਹਕੀਕੀ ਟੀਵੀ ਪੰਜਾਬੀ ਲਈ ਫਗਵਾੜਾ ਤੋਂ ਕਸ਼ਮੀਰ ਸਿੰਘ ਪੰਡਾਲ ਦੀ ਰਿਪੋਰਟ